ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਚੈਨਲ ਤੇ। ਉਮੀਦ ਆ ਕਿ ਸਾਰੇ ਵਧੀਆ ਹੋਵੋਗੇ, ਘੈਂਟ ਹੋਵੋਗੇ। ਤੇ ਅੱਜ ਅਸੀਂ ਚੱਲੇ ਆ ਨਾਨਕੇ। ਅਸੀਂ ਆ ਗਏ ਹਾਂ
19 ਤਰੀਕ ਨੂੰ ਆਏ ਤੇ 20 ਤਰੀਕ ਨੂੰ ਅਸੀਂ
ਨਾਨਕੇ ਚੱਲੇ। ਤੇ
ਆਹੋ, ਨਾਨਕੇ ਬਾਅਦ ਉੱਧਰ ਗਏ ਹਾਂ ਤੇ ਅਸੀਂ ਆਉਂਦੇ ਹੀ ਨਾਨਕੇ ਚੱਲੇ।
ਹਾਂ, ਤੇ ਚਲੋ ਆਪਾਂ ਹੁਣ ਚੱਲਦੇ ਆਂ। ਠੀਕ ਹੈ ਜੀ।
ਵੈਸੇ ਵੀ ਉਹਨਾਂ ਵਾਸਤੇ ਲੈ ਕੇ ਆਏ ਹਾਂ Hazur Sahib ਗਿਫਟ। ਮੈਂ ਦੇ ਆਈ ਪ੍ਰਸ਼ਾਦ।
ਪ੍ਰਸ਼ਾਦ ਲੈ ਕੇ ਆਏ ਮੈਂ ਪ੍ਰਸ਼ਾਦ। ਤੇ ਚਲੋ ਫਿਰ ਆਪਾਂ ਨਿਕਲ ਗਏ ਆਪਾਂ ਹੁਣ।
ਹੁਣ ਆ ਗਏ ਆਪਾਂ ਮਠਿਆਈ ਲੈਣ ਵਾਸਤੇ, ਕਿਉਂਕਿ ਮਠਿਆਈ ਦੇਣੀ ਸੀ ਉਹਨਾਂ ਨੂੰ। ਕਿਹੜੀ ਆ ਉਹ ਸ਼ਾਹ ਤੇ ਹੁਣ ਮੈਂ ਕਿਹਾ ਮਠਿਆਈ ਮਠਿਆਈ ਲੈ ਲਈਏ ਵਧੀਆ ਜੀ ਫਿਰ ਨਾਨਕਿਆਂ ਵਾਸਤੇ। ਹਜੇ ਗੱਡੀ ਦੇ ਦਿੱਤੇ ਨਹੀਂ ਸੀ ਉਹਨਾਂ ਨੂੰ ਡੱਬੇ, ਉਹ ਵੀ ਨਾਲੇ ਲੈ ਜਾਂਦੇ ਆ। ਫਰੈਸ਼ ਫਰੈਸ਼ ਮਠਿਆਈ।
ਉਹ 140 ਰੁਪਏ ਕਿਲੋ ਆਉਂਦੀ ਸੀ।
ਮਠਿਆਈਆਂ ਲੈ ਲਈਆਂ ਆਪਾਂ। ਹੁਣ ਉਹ ਸਾਡੀ ਗੱਡੀ ਖਲੋਤੀ ਪਈ ਹੈ। My friend little and Pooh, ਤੇ ਉਹ ਜਿਹੜਾ ਥੱਲੇ ਆ ਨਾ ਉਹ ਪੂ ਆ।
ਡੋਰੇਮੋਨ ਵੀ ਹੈਗਾ।
ਡੋਰੇਮੋਨ ਵੀ ਹੈਗਾ, ਪੂ ਵੀ ਹੈਗਾ ਆ।
ਬੜਾ ਟਾਈਮ ਲਾਤਾ।
ਸਾਰੇ ਜਾਣੇ ਆ।
ਮਿੰਟ ਦਾ ਟਾਈਮ ਹੀ ਹੁਣ 1 ਮਿੰਟ ਦਾ ਕਰਤਾ ਵਾ।
ਕਾਹਦਾ?
ਉਹ ਲਾਈਟਾਂ ਦਾ।
ਲਾਈਟਾਂ ਦਾ ਤੇ ਬੜਾ ਹੁੰਦਾ ਆ।
ਟ੍ਰੈਫਿਕ ਜ਼ਿਆਦਾ।
ਮਹਾਰਾਣਾ ਪ੍ਰਤਾਪ ਚੌਂਕ ਮੁਕੇਰੀਆਂ। ਲਓ ਵੀ ਆਪਾਂ ਪਹੁੰਚ ਗਏ ਆਪਣੇ ਨਾਨਕੇ ਕਲੋਨੀਆਂ ਦੇ ਵਿੱਚ।
ਕਲੋਨੀਆਂ ਮਸ਼ਹੂਰ ਆ ਸਾਡੀਆਂ।
ਕਲੋਨੀਆਂ ਬੜੀਆਂ ਮਸ਼ਹੂਰ ਆ ਤੇ ਬੜਾ ਖੁੱਲੀਆਂ, ਉੱਧਰ ਸੜਕ ਪੁੱਟਤੀ।
ਇੱਥੇ ਪਹਿਲਾਂ ਖਰਾਬ ਹੀ ਰਾਹ, ਮਿੱਟੀ ਮੁੱਟੀ ਪਾ ਤੇ ਹੁਣ ਬਣਨ ਲੱਗਾ ਰਾਹ। ਸਲੈਬ ਵਾਲੀ ਸੜਕ ਬਣ ਜਾਣੀ ਆ ਇੱਥੋਂ ਸਿੱਧੀ ਉਹ ਉੱਥੇ ਤੱਕ।
ਫੇਰ ਅਸੀਂ ਗੱਡੀ ਕਲੋਨੀਆਂ
ਫੇਰ ਸਿੱਧੀ, ਫੇਰ ਗੱਡੀ ਆਪਾਂ ਉੱਧਰ ਹੀ ਲਾਇਆ ਕਰਨੀ, ਫੇਰ ਆਪਾਂ ਸਿੱਧੀ ਉਹ ਉੱਥੇ ਬੂਹੇ ਅੱਗੇ ਜਾ।
ਨਾਨਕਿਆਂ ਦੇ ਬੂਹੇ ਅੱਗੇ ਜਾ ਕੇ ਖੜੀ ਕਰਿਆ ਕਰਨੀ।
ਹੈਂ?
ਫੇਰ ਮੈਂ ਨਾਨਕਿਆਂ ਦੇ ਬੂਹੇ ਅੱਗੇ ਜਾ ਕੇ ਖੜੀ ਕਰਿਆ ਕਰਨੀ।
ਆਹੋ।
ਫਿਰ ਅਸੀਂ ਪਿੱਛੇ ਹੀ ਲਾਇਆ ਕਰਨੀ।
ਇੱਥੇ ਬਾਗ ਹੁੰਦਾ ਸੀ ਸੰਤਰਿਆਂ ਦਾ। ਮੈਂ ਇੱਥੇ ਬਾਗ ਹੁੰਦਾ।
ਬੜੀ ਵਾਰ ਦੱਸਿਆ ਵੀ ਇੱਥੇ ਬਾਗ ਹੁੰਦਾ ਸੀ।
ਕਿਉਂਕਿ ਸੰਤਰੇ ਖਾਂਦੇ ਰਹੇ ਹਾਂ ਤਾਂ ਪਤਾ ਕਿ ਬਾਗ ਹੁੰਦਾ।
ਚੇਤਾ ਆ ਜਾਂਦਾ ਜਦੋਂ ਸੰਤਰੇ ਖਾਂਦੇ ਰਹੇ ਨਾ।
ਆਹੋ, ਪੁਰਾਣੀਆਂ ਯਾਦਾਂ।
ਇੱਥੋਂ ਟੱਪਣਾ, ਇੱਥੇ ਆੜ ਹੁੰਦੀ ਸੀ। ਆੜ ਟੱਪਣਾ, ਚੱਲ ਛਾਲ ਮਾਰ ਕੇ ਸੰਤਰਾ ਤੋੜ ਲਿਆਣਾ।
ਆੜ ਤੇ ਮੈਂ ਵੀ ਵੇਖੀ ਆ।
ਹੈਂ?
ਆੜ ਤੇ ਮੈਂ ਵੀ ਵੇਖੀ।
ਬਸ ਫਿਰ ਆੜ ਹੁੰਦੀ ਆ ਵੀ, ਹਜੇ ਵੀ ਹੈਗੀ ਆੜ, ਪਰਾਂ ਕਰਤੀ ਆ, ਪਰ ਟੱਪ ਕੇ ਮਿੰਟ ਮਿੰਟ ਅਸੀਂ ਕਿੱਧਰ ਨੂੰ ਲਿਆਏ ਨੇ।
ਚੱਲ ਤੇ ਜਾਣੀ ਸੀ ਗੱਡੀ ਹੈ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਚਲੋ।
ਨਾਲੇ ਆਂਦੇ ਮੇਰਾ ਡੱਬਾ ਜ਼ਰੂਰੀ ਸੀ, ਤੇ ਜੇ ਨਾ ਲਿਆਉਂਦੇ ਤਾਂ ਫਿਰ ਮੈਂ ਕਹਿਣਾ।
ਮੈਨੂੰ ਨਾ ਮੰਮੀ ਨੇ ਕਿਹਾ ਸੀ ਵੀ ਨਾਨੀ ਦਾ ਡੱਬਾ ਲੈ ਕੇ ਨਾਨੀ ਮੰਗਦੇ ਹੁੰਦੇ ਸੀ।
ਡੇਢ ਮਹੀਨਾ ਹੋ ਗਿਆ ਗੱਡੀ ਲਈ ਨੂੰ। ਇਹ ਉਦੋਂ ਦੇ ਲੈ ਕੇ ਡੇਢ ਮਹੀਨਾ ਹੋ ਗਿਆ ਗੱਡੀ ਲਈ ਨੂੰ, ਉਦੋਂ ਦੇ ਲੈ ਕੇ ਰੱਖੇ ਆ।
ਅਸੀਂ ਬਿਜੀ ਚੱਲਣ ਡਏ। ਨਹੀਂ ਨਹੀਂ, ਹੁਣ
ਹੁਣ ਲਿਆ ਕਾਗਜ਼ ਪੱਤਰ ਹੁਣ ਜਾ ਕੇ ਪੂਰਾ ਆਇਆ।
ਕਿਉਂ, ਨੰਬਰ ਪਲੇਟ ਵਾਲੇ ਪਹਿਲਾਂ ਲੱਗੇ ਆ।
ਇਕੱਠੇ ਇਕੱਠੇ ਦੋਵਾਂ ਦੇ।
ਵਧੀਆ। ਗਰਮੀ ਨਾਲ ਨਹੀਂ ਉੱਥੇ ਰਹਿੰਦੀ।
ਨਹੀਂ ਹੋਇਆ, ਨਹੀਂ ਪਾਸ ਹੋਏ।
ਪੈਂਦਾ ਹੀ ਨਹੀਂ ਆ ਤੇ। ਹਾਂਜੀ, ਸਿਆਲ 'ਚ ਵੀ ਗਰਮੀ। ਵਧੀਆ ਸੀ ਵੈਸੇ ਸਾਰਾ।
ਸਾਰਿਆਂ ਦੀਆਂ ਚੁੰਨੀਆਂ ਲਿਆਈ।
ਮੈਂ ਨਾ ਨਹੀਂ ਤੁਹਾਡੇ ਲਈ ਫਿੱਕਾ ਜਿਹਾ ਰੰਗ ਲੈ ਕੇ ਆਈ, ਮੈਂ ਤੁਹਾਨੂੰ ਫਿੱਕਾ ਪਸੰਦ ਆ ਨਾ।
ਆ ਚੱਕ ਤੇ ਆ ਬਲਜੀਤ ਦੀ।
ਤੁਹਾਡਾ ਫੋਨ ਵੀ ਆਇਆ ਇੱਕ ਮੈਨੂੰ, ਕਹਿੰਦੇ ਕੋਈ ਸੂਟ ਕਿਹੜਾ ਵੇਖਣ ਦੇ ਤੁਸੀਂ ਉੱਥੇ, ਕੋਈ ਪਾਕਿਸਤਾਨੀ?
ਹਾਂ, ਪਾਕਿਸਤਾਨੀ।
ਕਹਿੰਦੇ ਵੀ ਕਿੰਨੇ ਕੁ ਦਾ ਰੇਟ ਪੁੱਛਣ ਦੇ।
ਹਾਂ।
ਮੈਂ ਕਿਹਾ ਮੈਨੂੰ ਪਤਾ ਹੀ ਆ।
ਉਧਰ ਸਸਤੇ ਆ।
ਬੜਾ ਵਧੀਆ ਸੂਟ।
ਨਹੀਂ, ਸੂਟ ਬੜੇ ਸੋਹਣੇ।
ਲਿਆਂਦੇ?
ਆਹੋ।
ਹਾਂ, ਲਿਆਂਦੇ।
ਲਿਆਂਦੇ ਆ।
ਮੈਂ ਸਵਾ
ਇਹਨੇ ਲਿਆਂਦੇ ਆਪਣੇ। ਮੈਂ ਸਵਾਲਾ। 4500, 4300 ਦਾ ਟ੍ਰੇਨ ਦੀ ਲੱਗਦਾ, 4300 ਰੁਪਈਆ ਤੇ ਟ੍ਰੇਨ ਦਾ ਲੱਗਦਾ ਟਿਕਟ ਦਾ।
ਆਹੋ, ਇਹ ਕਦੀ ਉੱਥੇ ਵੀ ਆਫਰ ਲੱਗਾ ਹੁੰਦਾ, ਕਦੀ 3500, ਕਦੀ
42 4300 ਦੀ ਟਿਕਟ ਆ ਟ੍ਰੇਨ ਦੀ। ਆਹੋ, ਤੇ 6
4000 ਦੀ ਟਿਕਟ, ਬਾਕੀ ਖਾਣ ਪੀਣ ਦਾ ਕਿੰਨਾ ਲੱਗ ਜਾਂਦਾ ਦੋ ਤਿੰਨ ਤੇ ਜਹਾਜ਼ 'ਚ।
ਖਾਣ ਪੀਣ ਦਾ ਉਹ ਡਾਇਰੈਕਟ ਫਲਾਈਟ 'ਚ ਬਹੁਤ ਘਰ ਨੂੰ ਆਓ।
ਨਾਲੇ ਫਿਰ ਟਾਈਮ ਦੀ ਬਚਤ।
ਤੁਸੀਂ ਨਾ ਨਹੀਂ ਜਾਣਾ ਹੋਊਗਾ ਨਾ ਤੇ ਫਲਾਈਟ 'ਚ ਚੱਲ।
ਨਹੀਂ, ਉਹਨਾਂ ਨੂੰ ਦੱਸਾਂਗੇ ਜਾ ਕੇ ਵੀ ਇਦਾਂ ਦਾ ਹੀ ਉਹਨਾਂ ਦਾ।
ਕੀ ਹਾਲ ਚਾਲ ਦੋਸਤੋ? ਠੀਕ ਠਾਕ ਜੀ? ਆ ਜਾਓ।
ਆ ਜਾਓ।
ਤੇਰਾ ਇਸ਼ਕ ਨਚਾਉਂਦਾ। ਚਲੋ ਵੀ ਹੁਣ ਵੇਖ ਲਈਏ ਮਾਮਿਆਂ ਦਾ ਘਰ ਹੈ।
ਮੰਜਾ ਦੇੜ ਕੇ ਰੱਖਿਆ ਹੈ।
ਪਤਾ ਖੜੇ ਕੀ ਜੁਗਾੜ ਨਹੀਂ ਬਣਾਈ।
ਇੱਧਰ ਤੇ ਠੀਕ ਆ ਹੈ।
ਇਹ ਤਾਂ ਉਹ ਆ ਵਿਹੜਾ, ਉੱਪਰਲਾ ਪੋਰਸ਼ਨ ਹੈ ਵਿਹੜਾ।
ਹਾਂ, ਚਲੋ ਵੀ।
ਇਹ
ਆ ਵੀ ਬੜਾ ਹੀ ਵਧੀਆ ਆਹ ਤੇ ਬਣਾ ਹਾਂ, ਇਹਨਾਂ ਬਣਾ ਲਿਆ ਸਾਈਂ ਭਰਜਾਈ ਦੇ ਦਾਜ ਦਾ ਹੀ।
ਪਲਾਸਟਿਕ ਆ। ਮਾਮੀ ਦੇ ਹੁੰਦੇ ਦਾ ਹੀ ਆਪਣਾ ਦਾਜ ਦਾ ਹੀ ਓਏ।
ਅੱਛਾ, ਦਾਜ ਦਾ ਆ।
ਹਾਂ,
ਹਾਂ, ਨਹੀਂ ਨਹੀਂ, ਆ ਸੰਗ ਮੈਂ ਹੁਣ ਲਵਾਈ ਆ, ਥੱਲੇ ਸੇਮ ਉਹੀ ਹੈ, ਇੱਥੇ ਪਲਾਈ ਲੱਗੀ ਹੈ।
ਹਾਂ, ਆ ਦੁਬਾਰਾ ਫੇਰ ਤਿਆਰ ਕਰਵਾਇਆ।
ਬੜਾ ਸੋਹਣਾ ਆ। ਇਹਨਾਂ ਦੀ ਹੈ?
ਇਹ ਉਹਨਾਂ ਦੇ ਮਿਲਣ ਉਹਨਾਂ ਦੀ ਇੱਧਰ ਚ
ਮੇਰਾ ਦੀ ਅਲਮਾਰੀ
ਮਿਲਣ ਦੀ ਅਲਮਾਰੀ ਟੁੱਟ ਗਈ ਆ।
ਇਹ ਜਦੋਂ ਮੇਰਾ ਦਾ ਭਲਵਾਨ ਕੀਤਾ ਸੀ ਉਦੋਂ ਆਈ ਆਈ ਅਲਮਾਰੀ।
ਉਦੋਂ ਦੀ ਲਈ ਮਿਲਣ ਆ ਇਹ ਅਟੈਚ ਬਾਥਰੂਮ ਉਧਰੋਂ ਕਮਰੇ ਨੂੰ ਵੀ ਇਹੋ ਹੀ ਆ ਤੇ ਇੱਧਰਲੇ ਕਮਰੇ ਨੂੰ ਵੀ ਇਹੋ ਹੀ ਆ।
ਹੈ।
ਇੱਧਰ ਹੁਣ ਲੋਕ ਲੱਗਿਆ ਹੈਗਾ, ਇਹ ਬਾਥਰੂਮ ਦਾ ਸਮਾਨ ਹੈਗਾ।
ਉਹ ਬੰਦ ਲੋਕ।
ਇੱਧਰ ਲੋ ਗਿਆ।
ਇੱਧਰ ਵੀ ਇੱਕ ਤੇ ਆਹ ਉਹ
ਅੱਛਾ, ਆਹ ਰਸੋਈ ਤੇ ਬੜੀ ਖੁੱਲੀ ਹੈ।
ਰਸੋਈ ਬਹੁਤ ਵੱਡੀ ਹੈ।
ਆ ਤੇ ਮੈਂ ਪਹਿਲੀ ਵਾਰ ਵੇਖੀ
ਐਡੀ ਨਹੀਂ, ਪਰ ਤੁਹਾਡੀ ਛੋਟੀ ਆ ਰਸੋਈ ਉਧਰੋਂ।
ਹੈ।
ਉਧਰੋਂ ਛੋਟੀ ਥੋੜੀ ਜਿਹੀ ਨਾਲੋਂ ਇਹ ਜ਼ਿਆਦਾ ਵੱਡੀ।
ਆਹੋ, ਸਾਡੀ ਵੀ ਉਧਰੋਂ ਥੋੜੀ ਜਿਹੀ ਛੋਟੀ ਆ।
ਫਰਿੱਜ 'ਚ ਹੈਗਾ ਕੋ ਖਾਲੀ ਖਾਲੀ।
ਖਾਲੀ।
ਵੇਖ ਲਿਆ, ਵਧੀਆ ਲੱਗਾ।
ਬਹੁਤ ਵਧੀਆ ਲੱਗਾ।
ਇੱਧਰ ਆ ਜਾ, ਇੱਧਰ।
ਵੇਲਾ ਇਹ ਪੱਥਰ ਕਾਲਾ ਹੋਇਆ।
ਉੱਤੋਂ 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 ਉੱਤੋਂ।
ਕੁੰਡੀਆਂ ਐ ਇਹ ਕਾਲਾ ਹੋਇਆ ਪੱਥਰ।
ਥੱਲੋਂ ਵੀ ਹੋਣੀ।
ਥੱਲੇ ਥੱਲੇ ਲੱਗੀ, ਉਹ ਥੱਲੇ।
ਅੱਛਾ।
ਬੜੀਆਂ ਗੋਲੀਆਂ ਲਾਈਆਂ।
ਦਰਵਾਜ਼ੇ ਵੇਖ ਲੈ ਕਿੰਨੇ ਵਧੀਆ ਈ।
ਆਹੋ, ਹਾਰਡ ਦਰਵਾਜ਼ੇ ਵੇਖ ਲੈ, ਕਾਲੇ ਦਰਵਾਜ਼ੇ ਕਾਲੇ।
ਇੱਧਰ ਆਉਂਦਾ ਨਹੀਂ ਨਾ ਫਿਰ ਕੋਈ।
ਇੱਥੋਂ ਮੈਂ ਮਾਮਾ ਜੀ ਕਹਿਣ ਡਈ ਨਾ ਵੀ ਮੈਨੂੰ ਇੱਥੋਂ ਚੜ੍ਹਨ ਤੋਂ ਡਰ ਲੱਗਦਾ ਵਾ। ਇੱਥੇ ਸਪੋਰਟ ਨਹੀਂ ਨਾ ਹੈਗੀ ਕੋਈ, ਤੇ ਆ ਥੱਲੇ ਆ ਵੇਖ, ਥੱਲੇ ਤੇ ਗਲੀ ਹੈ।
ਤੇ ਤੂੰ ਵਿਚਕਾਰ ਚੜ੍ਹ, ਤੂੰ ਗਲੀ ਨੂੰ ਕੀ ਲੈਣ ਜਾਣਾ?
ਉਹ ਵੇ ਕਿੰਨੀ ਨੀਵੀਂ ਲੱਗਦੀ, ਇੱਥੋਂ ਮੈਨੂੰ ਡਰ ਲੱਗਣ ਡਿਆ ਸੀ।
ਨਹੀਂ ਤੇ ਤੂੰ ਵਿਚਕਾਰੋਂ ਚੜ੍ਹ, ਤੂੰ ਗਲੀ ਨੂੰ ਕੀ ਲੈਣ ਜਾਣਾ? ਸੈਂਟਰ 'ਚ ਚੜ੍ਹ ਤੂੰ।
ਉਹ ਫਿਰ ਮੰਮੀ ਬੰਨੇ ਬੰਨੇ ਤੋਂ ਇੱਥੋਂ ਬੰਦਾ
ਬੰਨੇ ਬੰਨੇ ਡਰ ਲੱਗਦਾ।
ਮੈਂ ਕਿਹਾ ਇੱਥੋਂ ਤੇ ਬੰਦਾ ਟੱਪ ਕੇ ਭਾਵੇਂ ਉਹ ਕੋਠੇ ਤੇ ਚੱਲ ਜਾਏ।
ਹੋਰ।
ਸਲੈਬ ਵੀ ਪੌੜੀ ਪੌੜੀ ਬਣ ਜਾਣੀ।
ਸਲੈਬ ਬਣ ਜਾਣੀ ਪੌੜੀ।
ਸਲੈਬ ਪਾ ਕੇ ਆਊਟ ਨੂੰ ਬਣ ਜਾਣਾ, ਇੰਨਾ ਕੁ ਪੁਲ ਬਣ ਜਾਣਾ।
ਹੋਰ।
ਇਹਦੇ ਤੋਂ ਉੱਤੇ ਤੇ ਖਤਰਾ ਹੀ ਹੈ।
ਉੱਤੇ ਉਹ ਟੈਰਿਸ।
ਟੈਰਿਸ ਆ।
ਖਤਰਾ।
ਇੱਧਰ ਆ ਵਿਹੜਾ।
ਉੱਪਰ ਵਾਲਾ ਜ਼ਿਆਦਾ ਖੁੱਲ੍ਹਾ ਨਹੀਂ ਲੱਗਦਾ?
ਉੱਪਰ ਵਾਲਾ ਜ਼ਿਆਦਾ ਖੁੱਲ੍ਹਾ ਲੱਗਦਾ, ਥੋੜੇ ਛੋਟੇ ਕਮਰੇ ਵੀ ਆ ਨਾ ਥੱਲੇ ਵਧੀਆ।
ਹਾਂ, ਉੱਪਰ ਵਾਲਾ ਜ਼ਿਆਦਾ ਖੁੱਲ੍ਹਾ।
ਵਧੀਆ ਕਲਰ ਹੋਣ ਵਾਲਾ ਹੁਣ ਬਸ। ਆ ਕੀ ਹੈ ਭਲਾ ਪਤਾ?
ਘਰ ਬਣਾਉਣ ਡੀਆਂ।
ਟੈਲ।
ਅੱਛਾ, ਟੈਲ ਲਾਈ ਇੱਥੇ?
ਬਹੁਤ ਮਜ਼ਬੂਤ ਹੈ।
Wooden colour, wooden colour.
Wooden colour, wooden.
Wood, ਲੱਕੜ ਜੀ।
ਮੈਂ ਕਿਹਾ ਵੇਖ ਲੈ ਕਿੱਡੀ ਵਧੀਆ, ਕਿੰਨੀ ਸ਼ਾਨਦਾਰ ਹੈ।
ਇੱਥੇ ਬਾਗ ਹੁੰਦਾ ਸੀ।
ਲੈ, ਕਿੰਨੀ ਕੁ ਵਾਰੀ ਦੱਸਣਾ ਹੈ?
ਨਹੀਂ, ਬਾਗ ਝਾਤੀ ਤੇ ਮਾਰ ਕਿੱਡਾ ਕੁ ਹੁੰਦਾ ਸੀ, ਇੱਕ ਵਾਰੀ ਦੱਸਣਾ ਤਾਂ।
ਪਾਪਲਰ ਕਿੰਨੇ ਸੋਹਣੇ ਲੱਗਣ।
ਇੱਧਰ ਹੁੰਦੇ ਪਪਲਰ ਹੀ। ਉਹ ਕਿੰਨੇ ਵਧੀਆ।
ਜਾ ਕੇ ਆਪਾਂ ਵੀਡੀਓ ਨਹੀਂ ਬਣਾ ਸਕਦੇ?
ਹਾਂ।
ਉਹ ਇੱਧਰ ਅੰਤਰ ਨੇ ਨੀਆਂ ਭਰੀਆਂ ਉੱਥੇ।
ਉਹ ਉੱਧਰ।
ਉਹਨਾਂ ਦਾ ਇੱਕ ਹੋਰ।
ਅੱਛਾ, ਅੱਛਾ।
ਆਹੋ, ਉਧਰ ਨੀਆਂ ਭਰੀਆਂ ਵਾ।
ਕਲੋਨੀਆਂ ਜੀ ਚ ਉਹ ਕਲੋਨੀਆਂ।
ਕਲੋਨੀਆਂ ਦੇ ਵਿੱਚ ਨੀਆਂ ਭਰੀਆਂ।
ਆਹੋ, ਪਹਿਲਾਂ ਦਿਖਦਾ ਸੀ, ਹੁਣ ਇਹਨਾਂ ਕਰਕੇ ਨਹੀਂ ਦਿਖਦਾ, ਪਪੂਲਰਾਂ ਕਰਕੇ।
ਆਹੋ, ਉਧਰ ਨੀਆਂ ਭਰੀਆਂ ਇੱਕ ਪਲਾਟ ਉੱਧਰ।
ਪਾਪੂਲਰਾਂ ਦੇ, ਇਹਨਾਂ ਦੀ ਖੇਤੀ ਹੁੰਦੀ ਹੈ ਨਾ?
ਹਾਂ, ਖੇਤੀ।
ਕਿੰਨੀ ਕੁ ਮਹਿੰਗੀ ਲੱਕੜ ਜਾਂਦੀ ਹੈ?
ਪਪੂਲਰਾਂ ਦੀ ਲੱਕੜ ਠੀਕ ਹੀ ਜਾਂਦੀ, ਪਪੂਲਰਾਂ ਦੀ ਲੱਕੜ ਹਰ ਜਗ੍ਹਾ ਕੰਮ ਆਉਂਦੀ।
ਇੱਥੋਂ ਡਿੱਗਾ ਸੀ ਮਿਲਣ, ਇੱਥੋਂ ਪਿੱਛੇ ਨੂੰ ਜਾਂਦਾ। ਜੀਵਨ ਸੱਚ, ਜੀਵਨ।
ਪਿੱਛੇ ਦਾ ਪਿੱਛੇ ਬਹਿ ਕੇ ਤੇ ਇੱਧਰ ਬਾਜੀ ਪੈ ਗਈ ਥੱਲੇ।
ਵੈਸੇ ਇੱਥੇ ਵੀ ਚਾਹੀਦਾ ਕੁਛ।
ਨਾ, ਬਾਜੀ ਪੈ ਗਈ ਥੱਲੇ।
ਇੱਥੋਂ ਡਿੱਗਾ, ਇੱਧਰੋਂ ਗਿਆ, ਇੱਧਰੋਂ ਬਾਜੀ ਪੈ ਗਈ ਤੇ ਉਹ ਰਿੜ੍ਹਦਾ ਰਿੜ੍ਹਦਾ ਥੱਲੇ ਪੌੜੀਆਂ ਚ।
ਨਹੀਂ, ਇੱਥੇ ਵੀ ਚਾਹੀਦਾ ਉਹ ਤਾਂ।
ਐਂਗਲ ਉਹ ਲੱਗਣਾ।
ਮੈਂ ਤਾਂ ਅੰਦਰ ਬਹਿ ਕੇ ਤੇ ਰੱਸੀ ਖਿੱਚੀ ਤੇ ਪਿਛਾਂਹ ਪਿਛਾਂਹ ਤੁਰਿਆ ਆਇਆ ਤੇ ਇੱਥੇ ਬਹਿ ਗਿਆ ਮਗਰ ਆਣ ਕੇ ਤੇ ਏਦਾਂ
ਆਹ ਚੀਜ਼ ਦਾ ਵੀ ਖਤਰਾ ਹੀ ਹੁੰਦਾ, ਇੱਥੇ ਵੀ ਉਹ ਗ੍ਰਿਲ ਜਿਹੀ ਲਾਈ ਹੋਵੇ ਨਾ।
ਗ੍ਰਿਲ।
ਆਹ ਵੀ ਹਜੇ ਗ੍ਰਿਲ ਬੜੀ ਛੋਟੀ ਭਰਾ, ਇੱਥੋਂ ਐ ਕੋਈ ਹੋਵੇ, ਇੰਨੀ ਕੁ।
ਪੱਥਰ ਲਾ ਕੇ ਹੋ ਗਈ ਆ, ਪੱਥਰ ਲੱਗਾ ਨਾ, ਪੱਥਰ ਲਾ ਹੋ ਗਿਆ।
ਨਹੀਂ, ਇੱਕ ਵਾਰੀ ਆਹ ਤੋਂ ਘੁੰਮ ਕੇ ਤੇ ਹੋ ਕੇ ਤੇ ਮੁੜ ਕੇ ਇਹਨਾਂ ਸਿੱਖਾਂ ਨੂੰ ਹੱਥ ਪਾ ਲੈਂਦਾ ਬਾਹਰ।
ਉਹੀ ਨਾ, ਆਹ ਵੀ ਛੋਟੀ ਆ, ਇੰਨੀ ਕੁ ਤੇ ਹੋਣੀ ਚਾਹੀਦੀ।
ਚਲੋ ਚਲੋ। ਹਾਂ, ਨਹੀਂ ਨਹੀਂ ਯਾਰ।
ਤੇ ਢਿੱਲੋਂ ਕੋਲ ਲੈਣੀ।
ਉਹ ਏਜੰਸੀ 'ਚ ਖੜੀ ਸੀ ਪਹਿਲਾਂ।
ਉਹ ਭਰਾਵਾ ਢਿੱਲੋਂ ਕੋ, ਗੁਰਦਾਸਪੁਰ ਵਾਲਾ ਜਿਹੜਾ।
ਇੱਥੇ ਹੁਣ ਮੈਂ ਆਉਣਾ ਸੋਮਵਾਰ, ਫਿਰ ਇਹਦੇ ਵਾਸਤੇ ਆਉਣਾ।
ਹੋ ਗਿਆ ਹੋਣਾ। ਥੱਲੋਂ ਚੂੜੀ ਖਰਾਬ ਕਰਤੀ ਹੋਣੀ ਉਹਨਾਂ ਨੇ ਇੰਜਣ ਦੀ ਵੀ, ਥੱਲੋਂ ਜਿੱਥੇ ਨਟ ਲੱਗਦਾ।
ਮੋਟਰਸਾਈਕਲ ਦੀ।
ਰਾਤ ਤੇ ਆਏ।
ਗਲਤ ਲਾਤਾ ਨਟ।
ਰਮਨ।
ਗਲਤ ਲਾ ਕੇ, ਮੈਂ ਕਿਹਾ ਨਟ ਤੇ ਕੀ ਚੜ੍ਹਨਾ, ਉਹ ਵੀ ਖਰਾਬ ਹੋ ਗਈ, ਚੂੜੀ ਚੜਾਉਣੀ।
ਲਾਇਆ ਕਿ
ਉਹ ਖਰਾਦੀਆਂ ਨੇ ਚਾੜ੍ਹਨੀ।
ਆਹੋ, ਟਾਈਮ ਨਾਲ ਕੱਢ ਲਿਓ।
ਚਲੋ ਠੀਕ ਆ ਮਾਮਾ ਜੀ।
ਆਹੋ, ਤੇ ਬਸ ਫਿਰ ਤੇ ਤੁਸੀਂ ਹੁਣ ਕੀ ਕਰਨਾ ਜਾ ਕੇ, ਸਵੇਰੇ ਕੱਢ ਆਏ ਹੋਣੇ ਆ।
ਚੱਲੀਏ।
ਚਲੋ ਚਲੋ ਚਲੋ।
ਤੇ ਨਾਲ ਬਿਠਾ ਲਿਆਇਆ ਕਰੋ ਹੁਣ।
ਆਹੋ।
ਫੜ ਲੈਟ।
ਮੈਂ ਨਹੀਂ ਆਉਣਾ। ਚੰਗਾ ਚੰਗਾ ਫਿਰ।
ਚਲੋ।
ਆਪੇ ਪਾਉਂਦੇ ਭੈਣ ਯਾਰ, ਕੁਛ ਨੀ, ਇਹਨੂੰ ਲਾ ਕੇ ਨਾ ਦੂਜੀ ਇੱਕ ਟਿਊਬ ਜੀ ਲਾ ਕੇ ਉਹ ਕੱਸ ਦਿੰਦੇ ਨੇ, ਮੁੜ ਕੇ ਸਰਵਿਸ ਤੇ ਫੇਰ ਟਿਊਬ ਲਾ ਲਓ ਏਦਾਂ ਚੱਲ।
ਪਰ ਮੱਥਾ ਟੇਕਣ ਨੂੰ।
ਵੇਖ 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 ਵੇਖ।
ਮੈਂ ਕਿਹਾ ਖਬਰ ਸੁਣ ਲਈ ਭੂਆ ਦੇ ਮੁੰਡੇ ਵਾਲੀ ਨਾ। ਪਰਸੋਂ ਆ ਜੀ ਫਿਰ।
ਪਰਸੋਂ ਆ ਜੀ।
ਚੰਗਾ ਮੈਂ
ਓਏ ਨਹੀਂ, ਮੈਂ ਕਿਹਾ ਉਹਦੀ ਲਾਈਟ ਆਉਂਦੀ ਆ।
ਢਿੱਲੋਂ ਕੋ ਲੈਣੇ ਸੀ, ਢਿੱਲੋਂ ਕੋ ਲੈਟ ਕਿਉਂ ਨੀ ਬੰਦ ਹੁੰਦੀ ਸੀ?
ਮੈਂ ਆਵਾਂਗਾ ਸੋਮਵਾਰ ਯਾਰ, ਸੋਮਵਾਰ ਲਿਆ ਕੇ ਜਾਵਾਂਗਾ।
ਉਹ ਭਰਾਵਾ, ਮੈਂ ਏਜੰਸੀ 'ਚ ਵੀ ਗਏ ਸੀ, ਉਹ ਲੈਪਟਾਪ ਲਾਉਣਾ ਪੈਣਾ।
ਉਸ ਪਹਿਲਾਂ ਮੈਨੂੰ ਘਰ ਜਾ ਕੇ ਟਰਮੀਨਲ ਲਾ ਕੇ ਵੇਖ ਲੈਂਦੇ ਇੱਕ, ਸ਼ਾਇਦ ਉਹਦੇ ਨਾਲ ਹੀ ਫਰਕ ਪੈ ਜੇ।
ਨਹੀਂ ਤੇ ਰਹਿਣ ਤਾਂ ਰੋਜ਼ ਹੋ ਜਾਂਦਾ। ਹੋ ਜਾਂਦਾ ਏ।
ਟਰਮੀਨਲ ਲਾ ਕੇ ਨਾ ਫਿਰ।
ਏਦਾਂ ਕਰੀ, ਟਰਮੀਨਲ ਲਾ ਕੇ।